ਸੁਖਪਾਲ ਸਿੰਘ ਖਹਿਰਾ ਤੇ ਹਰਵਿੰਦਰ ਸਿੰਘ ਫੂਲਕਾ ਨੇ ਆਮ ਆਦਮੀ ਪਾਰਟੀ ਤੋਂ ਪਹਿਲਾਂ ਹੀ ਅਸਤੀਫੇ ਦੇ ਦਿੱਤੇ ਨੇ ਅਤੇ ਆਮ ਆਦਮੀ ਪਾਰਟੀ ਨੇ ਸੁਖਪਾਲ ਸਿੰਘ ਖਹਿਰਾ ਦੀ ਵਿਧਾਇਕੀ ਰੱਦ ਕਰਵਾਉਣ ਦੇ ਲਈ ਵਿਧਾਨ ਸਭਾ ਦੇ ਸਪੀਕਰ ਨਾਲ ਮੁਲਾਕਾਤ ਵੀ ਕੀਤੀ ਸੀ, ਪਰ ਸੁਖਪਾਲ ਸਿੰਘ ਖਹਿਰਾ ਦੀ ਵਿਧਾਇਕੀ ਅਜੇ ਵੀ ਬਰਕਰਾਰ ਹੈ, ਜਿਸ ਤੇ Bikram Majithia ਨੇ ਸੁਖਪਾਲ ਸਿੰਘ ਖਹਿਰਾ ਤੇ ਵੱਡਾ ਦੋਸ਼ ਲਾਇਆ ਕਿ ਉਹਨਾਂ ਦਾ Congress ਨਾਲ ਕੋਈ ਲੈਣ ਦੇਣ ਹੋਇਆ ਹੈ। ਮਜੀਠੀਆ ਮੁਤਾਬਕ ਸੁਖਪਾਲ ਸਿੰਘ ਖਹਿਰਾ ਦੀ ਪਿੱਠ ਤੇ ਕੈਪਟਨ ਅਮਰਿੰਦਰ ਸਿੰਘ ਦਾ ਹੱਥ ਹੈ। ਮਜੀਠੀਆ ਨੇ ਇਸ ਦੀ ਸ਼ਿਕਾਇਤ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੂੰ ਕਰ ਦਿੱਤੀ ਹੈ।
ਪੰਜਾਬ ਵਿਧਾਨ ਸਭਾ ਦਾ ਸਟਰਕਚਰ ਕੀ ਹੈ ਕਿ Congress ਪਾਰਟੀ ਹੈ, Shiromani Akali Dal ਹੈ, ਬੀਜੇਪੀ ਹੈ ਤੇ ਦੋ ਉਹ ਆਪਣਾ ਉਹ ਬ੍ਰਦਰਜ਼ ਨੇ ਜਿਹੜੇ ਉਸ ਵਿਧਾਨ ਸਭਾ 'ਚ ਬੈਠੇ ਆ। ਮਗਰ ਹੁਣ ਇੱਕ ਨਵਾਂ ਸਟਰਕਚਰ ਪੈਦਾ ਕਰਤਾ, ਜਿਹੜਾ ਜੇ ਤੁਸੀਂ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਵੇਖੋ ਤੇ ਕਨਸਟੀਟਿਊਸ਼ਨ ਦੇ ਉਲਟ ਜਾ ਕੇ ਸਟਰਕਚਰ ਖੜਾ ਹੋ ਗਿਆ। ਗੈਰ ਕਾਨੂੰਨੀ ਕਹਿ ਲਓ, ਸੰਵਿਧਾਨ ਤੋਂ ਘੇਰੇ ਤੋਂ ਬਾਹਰ ਕਹਿ ਲਓ। ਤੇ ਉਸ ਸਿਸਟਮ ਨੂੰ ਪਿਛਲੇ ਛੇ ਮਹੀਨੇ ਹੋ ਗਏ, ਤੁਸੀਂ ਰੋਜ਼ ਖਬਰ ਪੜ੍ਹ ਲੈਂਦੇ ਹੋ, ਮੈਂ ਅਸਤੀਫਾ ਦੇਤਾ, ਮੈਂ ਅਸਤੀਫਾ ਦੇਤਾ। ਤੇ ਵਿਧਾਨ ਸਭਾ ਦੇ ਅੰਦਰ ਤਾਂ ਉਹ ਪਰਕਸ ਵੀ ਸਾਰੀ ਲੈ ਰਹੇ ਆ, ਉਹ ਗੱਡੀ ਵੀ ਮਿਲੀ ਹੈ ਉਹਨਾਂ ਨੂੰ, ਜਿਹੜਾ ਗਨਮੈਨ ਤੇ ਨੱਬੇ ਨੱਬੇ ਹਜ਼ਾਰ ਦਾ ਖਰਚਾ ਇੱਕ ਮੁਲਾਜ਼ਮ ਤੇ ਆਉਂਦਾ, ਉਹ ਵੀ ਖਰਚਾ ਰਿਹਾ। ਖਜ਼ਾਨਾ, ਲੋਕਾਂ ਦੇ ਖਜ਼ਾਨੇ ਚੋਂ ਗੈਰ ਕਾਨੂੰਨੀ ਖਰਚਾ ਕੀਤਾ ਜਾ ਰਿਹਾ ਹੈ। ਇਹ ਸਥਿਤੀ ਬਣਾਈ ਕਿਹਨੇ? ਇਹ ਸਥਿਤੀ ਨੂੰ ਇਨਕਰੇਜ ਕੌਣ ਕਰ ਰਿਹਾ ਹੈ? ਜੇ ਤੁਹਾਡਾ ਮੇਰੇ ਤੋਂ ਤਾਂ ਬਿਹਤਰ ਸਮਝਦੇ ਹੋ, ਮਗਰ ਜੇ ਤੁਸੀਂ ਸਪਸ਼ਟ ਰੂਪ 'ਚ ਸਮਝਣਾ ਚਾਹੁੰਦੇ ਹੋ ਤੇ ਤੁਸੀਂ ਸਵਾਲ ਕਰ ਲਓਗੇ, ਉਹਦਾ ਵੀ ਜਵਾਬ ਦੇ ਦਿਆਂਗੇ। ਮਗਰ fact of the matter is ਕਿ ਜਿਹੜਾ tenth ਸ਼ਡਿਊਲ ਕਨਸਟੀਟਿਊਸ਼ਨ ਦਾ ਇੰਨਾ ਕਲੀਅਰ ਹੈ, ਸਬ ਸੈਕਸ਼ਨ ਜਿਹੜਾ ਕਲੌਜ਼ ਇੱਕ ਚ ਸਬ ਸੈਕਸ਼ਨ ਉਹਦੇ ਇਹ ਚ, ਕਿ ਜਿਹੜਾ ਬੰਦਾ ਆਪਣੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਜੇ, he ceases to be a member. ਮਗਰ ਕੀ ਇਹ ਜਿਹਾ ਗਿਵ ਐਂਡ ਟੇਕ ਹੋਇਆ between Congress party and those members you accept ਨਹੀਂ ਹੋ ਰਹੇ ਅਸਤੀਫੇ? ਤੇ ਅਸੀਂ ਸਪੀਕਰ ਸਾਹਿਬ ਦੇ ਕੋਲ ਇਸ ਗੱਲ ਦੀ ਵੀ ਚਿੰਤਾ ਪ੍ਰਗਟਾਈ ਹੈ ਕਿ ਕਨਸਟੀਟਿਊਸ਼ਨ ਦਾ ਧਿਆਨ ਰੱਖਣਾ, ਕਨਸਟੀਟਿਊਸ਼ਨ ਦਾ ਉਹਦੀ ਰਿਸਪੈਕਟ ਕਰਨੀ, ਕਨਸਟੀਟਿਊਸ਼ਨ ਨੂੰ ਲਾਗੂ ਕਰਕੇ ਰੱਖਣਾ, ਉਹ ਵੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਇਹ ਤਾਂ ਮਜ਼ਾਕ ਬਣਿਆ ਪਿਆ ਹੈ। ਦੇਖੋ, ਡਿਫੈਕਸ਼ਨ ਇਹ ਆਇਆ ਕਿਉਂ ਸੀ? ਇਸੇ ਲਈ ਆਇਆ ਸੀ ਨਾ। ਤੇ ਇਹ ਤਾਂ ਸਿੱਧੇ ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਤੇ ਇਹ ਮਿਊਟ ਸਪੈਕਟੇਟਰ ਬਣ ਕੇ ਬੈਠੇ।
ਇਹ ਤਾਂ ਨਹੀਂ ਜੀ ਵੀ ਸਰਕਾਰ ਬਾਈ ਇਲੈਕਸ਼ਨ ਤੋਂ ਭੱਜ ਰਹੀ ਹੈਗੀ?
ਦੇਖੋ ਜੀ, ਦੋ ਗੱਲਾਂ ਨੇ, ਜਾਂ ਤਾਂ ਸਰਕਾਰ ਬਾਈ ਇਲੈਕਸ਼ਨ ਤੋਂ ਭੱਜ ਰਹੀ ਹੈ ਤੇ ਜਾਂ ਇਹ ਸਰਕਾਰ ਦੀ, ਜਿਵੇਂ ਅਸੀਂ ਕਹਿੰਦੇ ਆ ਆ ਜਿਹੜੇ ਹੈ ਨੁਮਾਇੰਦੇ ਸਰਕਾਰ ਨੇ ਇਹਨਾਂ ਨੂੰ ਥਾਪੀ ਦਿੱਤੀ ਹੈ ਤੇ ਹੁਣ ਉਹ ਓਪਨਲੀ ਤਾਂ ਕਹਿ ਨਹੀਂ ਸਕਦੇ, ਮਗਰ ਥਾਪੀ ਕੀ ਦਿੱਤੀ ਹੈ ਕਿ ਕੁਛ ਨਾ ਕਰੀ ਜਾਓ, ਸਭ ਕੁਝ ਭੰਬਲ ਭੂਸਾ ਪਾ ਕੇ ਰੱਖੋ, ਤੁਹਾਡੀ ਐਮਐਲਏਸ਼ਿਪ ਨਹੀਂ ਰੱਦ ਹੋਣ ਦਿੰਦੇ, ਤੁਹਾਨੂੰ ਤਨਖਾਹ ਵੀ ਪੂਰੀ ਮਿਲੂ, ਤੁਹਾਨੂੰ ਗਨਮੈਨ ਵੀ ਵੱਧ ਦੇ। ਇਹਨਾਂ ਨੂੰ ਵੱਧ ਹੋ ਗਏ ਗਨਮੈਨ, ਤੁਸੀਂ ਹੈਰਾਨ ਹੋਗੇ। ਜੇ ਦੂਜੇ ਨੂੰ ਜਿਹੜਾ ਨਾਰਮ ਹੈ, ਇਹਨਾਂ ਨੂੰ ਵੱਧ ਦੇਤੀ ਸਿਕਿਉਰਿਟੀ। ਇਹਨਾਂ ਦੀ ਗੱਡੀ 'ਚ ਵੀ ਮੈਨੂੰ ਤਾਂ ਜੋ ਪਤਾ ਲੱਗਾ ਤੇਲ ਵੀ ਹੁਣ ਖੁੱਲਾ ਪੈਣ ਲੱਗ ਪਿਆ, ਹੋਰ ਕਿਸੇ ਤੇ ਪਾਬੰਦੀ ਲੱਗ ਗਈ ਹੋਵੇ ਤੇ ਲੱਗ ਗਈ। ਇਸ ਲਈ ਇਹ ਜਿਹੜਾ ਇਹ ਅੰਡਰ ਦਾ ਟੇਬਲ ਜਿਹੜੀਆਂ ਡੀਲਿੰਗਸ ਚੱਲ ਰਹੀਆਂ ਨੇ ਨਾ Congress ਪਾਰਟੀ ਦੀਆਂ, ਡੈਮੋਕ੍ਰੇਸੀ ਦੀਆਂ ਧੱਜੀਆਂ ਉਡਾਉਣ ਲਈ, ਉਹਦੇ ਬਾਰੇ ਵੀ ਅਸੀਂ ਆਪ ਦੀ ਚਿੰਤਾ ਅੰਦਰ ਸਪੀਕਰ ਸਾਹਿਬ ਕੋਲ ਪ੍ਰਗਟਾ ਕੇ ਆਏ ਹਾਂ।